ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਸ਼ਬਦ ਉਚਾਰਨ ਕਰ ਰਹੇ ਸੀ, ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਤੇ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿ ਰਹੇ ਸੀ ਬਈ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਉੱਥੇ ਇੱਕ ਲੜਕਾ ਸੀ ਪੀਰ ਦਸਤਗੀਰ ਦਾ, ਇੱਕ ਲੜਕਾ ਖਲੋਤਾ ਹੋਇਆ ਸੀ। ਉਹਨੇ ਇਹ ਸ਼ਬਦ ਸੁਣਿਆ ਤਾਂ ਉਹ ਭੱਜ ਕੇ ਆਪਣੇ ਪਿਤਾ ਜੀ ਦੇ ਕੋਲ ਗਿਆ। ਉਸ ਦੇ ਪਿਤਾ ਦਾ ਨਾਮ ਸੀ ਪੀਰ ਦਸਤਗੀਰ। ਉਹ ਭੱਜ ਕੇ ਆਪਣੇ ਪਿਤਾ ਜੀ ਦੇ ਕੋਲ ਗਿਆ ਅਤੇ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਤਾਂ ਕਹਿੰਦੇ ਸੀ 14 ਲੋਕ ਨੇ, ਸੱਤ ਆਕਾਸ਼ ਨੇ, ਸੱਤ ਹੀ ਪਤਾਲ ਨੇ, ਪਰ ਇੱਕ ਫਕੀਰ ਆਇਆ, ਉਹ ਕਹਿ ਰਿਹਾ ਹੈ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਤੁਸੀਂ ਮੈਨੂੰ ਝੂਠ ਕਿਉਂ ਬੋਲਿਆ? ਤਾਂ ਉਸ ਦਾ ਪਿਤਾ ਜੀ ਕਹਿਣ ਲੱਗਾ ਕਿ ਮੈਨੂੰ ਉਸ ਫਕੀਰ ਦੇ ਕੋਲ ਲੈ ਕੇ ਚੱਲ। ਤਾਂ ਉਹ ਜਿਹੜਾ ਲੜਕਾ ਸੀ ਆਪਣੇ ਪਿਤਾ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਲੈ ਗਿਆ। ਤਾਂ ਫਕੀਰ ਦਸਤਗੀਰ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਪਰ ਸਾਡੇ ਜਿਹੜੇ ਬਜ਼ੁਰਗ ਸੀ, ਸਾਡੇ ਜਿਹੜੇ ਪੀਰ ਪੈਗੰਬਰ ਸੀ, ਵੱਡੇ ਵਡੇਰੇ ਸੀ, ਉਹਨਾਂ ਨੇ ਕਿਹਾ ਹੈ ਕਿ 14 ਲੋਕ ਨੇ, ਸੱਤ ਪਤਾਲ ਨੇ, ਸੱਤ ਹੀ ਆਕਾਸ਼ ਨੇ, 33 ਕਰੋੜ ਦੇਵੀ ਦੇਵਤੇ ਨੇ, ਇੱਕ ਸੂਰਜ ਹੈ, ਇੱਕ ਚੰਦਰਮਾ ਹੈ, ਸੱਤ ਸਮੁੰਦਰ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ। ਇਹਦਾ ਮਤਲਬ ਕਿ ਸਾਡੇ ਜਿਹੜੇ ਪੀਰ ਪੈਗੰਬਰ ਸੀ, ਉਹ ਝੂਠ ਬੋਲਦੇ ਨੇ। ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਨਹੀਂ, ਤੁਹਾਡੇ ਪੀਰ ਪੈਗੰਬਰ ਸੱਚ ਬੋਲਦੇ ਨੇ। ਤਾਂ ਪੀਰ ਦਸਤਗੀਰ ਬੜਾ ਹੈਰਾਨ ਹੋਇਆ। ਉਹ ਕਹਿਣ ਲੱਗਾ ਕਿ ਤੁਸੀਂ ਫਿਰ ਲੱਖਾਂ ਪਤਾਲ, ਲੱਖਾਂ ਆਕਾਸ਼ ਕਹਿ ਰਹੇ ਹੋ, ਪਰ ਸਾਡੇ ਜੋ ਪੀਰ ਪੈਗੰਬਰ ਸੀ, ਉਹਨਾਂ ਨੇ ਸੱਤ ਪਤਾਲ ਤੇ ਸੱਤ ਆਕਾਸ਼ ਦੱਸੇ ਨੇ, ਫਿਰ ਉਹ ਸੱਚ ਕਿਵੇਂ ਬੋਲਦੇ ਹੋ? ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਜਿੰਨਾ ਉਹਨਾਂ ਨੇ ਸੁਣਿਆ, ਤੁਹਾਡੇ ਵੱਡੇ ਵਡੇਰਿਆਂ ਨੇ, ਤੁਹਾਡੇ ਪੀਰ ਪੈਗੰਬਰ ਜੋ ਵੀ ਨੇ, ਜਿੰਨਾ ਉਹਨਾਂ ਨੇ ਸੁਣਿਆ ਹੈ, ਓਨਾ ਹੀ ਤੁਹਾਨੂੰ ਦੱਸਿਆ। 14 ਲੋਕ ਨੇ, ਸੱਤ ਪਤਾਲ ਨੇ, ਸੱਤ ਆਕਾਸ਼ ਨੇ, ਸੂਰਜ ਚੰਦਰਮਾ, ਇੱਕ ਇੱਕ ਸੂਰਜ, ਇੱਕ ਇੱਕ ਚੰਦਰਮਾ ਹੈ, 33 ਕਰੋੜ ਦੇਵੀ ਦੇਵਤੇ ਨੇ। ਉਹਨਾਂ ਨੇ ਸੱਚ ਕਿਹਾ ਹੈ ਕਿਉਂਕਿ ਉਹਨਾਂ ਨੇ ਓਨਾ ਹੀ ਸੁਣਿਆ ਹੈ।
ਪਰ ਜਿਹੜਾ ਪਰਮਾਤਮਾ ਹੈ, ਪਰਮਾਤਮਾ ਦੇ ਰੋਮ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਨੇ। ਹੁਣ ਰੋਮ ਕਿਹਨੂੰ ਕਹਿੰਦੇ ਆ? ਰੋਮ ਹੁੰਦੇ ਸਰੀਰ ਦੇ ਜਿਹੜੇ ਵਾਲ ਨਾ, ਰੋਮਟੇ ਆ, ਤੁਸੀਂ ਦੇਖ ਲਓ, ਇਹ ਸਾਰੇ ਰੋਮਟੇ ਆ ਆਪਣੇ, ਇਹਨੂੰ ਰੋਮ ਕਹਿੰਦੇ ਆ। ਤੇ ਭਗਵਾਨ ਅਕਾਲ ਪੁਰਖ ਦੇ ਰੋਮ ਰੋਮ ਵਿੱਚ ਕਰੋੜਾਂ ਹੀ ਬ੍ਰਹਿਮੰਡ ਨੇ। ਇੱਕ ਬ੍ਰਹਿਮੰਡ ਵਿੱਚ 14 ਲੋਕ ਨੇ, ਸੱਤ ਪਤਾਲ ਨੇ, ਸੱਤ ਆਕਾਸ਼ ਨੇ, 33 ਕਰੋੜ ਦੇਵੀ ਦੇਵਤੇ ਨੇ ਤੇ ਸੱਤ ਹੀ ਸਮੁੰਦਰ ਨੇ। ਤੇ ਪਰਮਾਤਮਾ ਦੇ ਰੋਮ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਨੇ, ਕਰੋੜਾਂ। ਤਾਂ ਸੋਚੋ ਕਿੰਨੇ ਪਤਾਲ ਹੋ ਗਏ, ਕਿੰਨੇ ਆਕਾਸ਼ ਹੋ ਗਏ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤਾਂ ਜਿਹੜਾ ਪੀਰ ਦਸਤਗੀਰ ਸੀ, ਉਹ ਬੜਾ ਹੈਰਾਨ ਹੋਇਆ ਵੀ ਲੱਖਾਂ ਹੀ ਪਤਾਲ, ਲੱਖਾਂ ਆਕਾਸ਼, ਲੱਖਾਂ ਖੰਡਾਂ ਬ੍ਰਹਿਮੰਡ, ਇਹ ਨਹੀਂ ਹੋ ਸਕਦਾ। ਉਹ ਕਹਿਣ ਲੱਗਾ ਕਿ ਮੈਂ ਵੇਖਣਾ ਚਾਹੁੰਦਾ, ਮੈਂ ਆਪਣੀ ਤਸੱਲੀ ਕਰਨਾ ਚਾਹੁੰਦਾ ਹਾਂ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਤੁਸੀਂ ਆਪਣੀ ਤਸੱਲੀ ਕਿਵੇਂ ਕਰਨਾ ਚਾਹੁੰਦੇ ਹੋ? ਉਹ ਕਹਿਣ ਲੱਗਾ ਕਿ ਮੈਂ ਆਪਣਾ ਲੜਕਾ ਤੁਹਾਡੇ ਨਾਲ ਭੇਜਾਂਗਾ। ਤਾਂ ਪੀਰ ਦਸਤਗੀਰ ਨੇ ਆਪਣਾ ਲੜਕਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭੇਜਿਆ। ਮਹਾਰਾਜ ਜੀ ਨੇ ਅੱਖਾਂ ਬੰਦ ਕੀਤੀਆਂ ਤੇ ਮਹਾਰਾਜ ਜੀ ਉੱਥੋਂ ਅਲੋਪ ਹੋ ਗਏ। ਤਾਂ ਉੱਥੇ ਮਹਾਰਾਜ ਜੀ ਨੇ ਪੀਰ ਦਸਤਗੀਰ ਦੇ ਲੜਕੇ ਨੂੰ ਅੱਖ ਝਪਕਣ ਦੇ ਸਮੇਂ ਵਿੱਚ ਲੱਖਾਂ ਪਤਾਲ, ਲੱਖਾਂ ਆਕਾਸ਼ਾਂ ਦੇ ਦਰਸ਼ਨ ਕਰਾ ਦਿੱਤੇ। ਤੇ ਮਹਾਰਾਜ ਜੀ ਉੱਥੋਂ ਪ੍ਰਸ਼ਾਦ ਵੀ ਲੈ ਕੇ ਆਏ ਸੀ ਤਾਂ ਕਿ ਪੀਰ ਦਸਤਗੀਰ ਨੂੰ ਵਿਸ਼ਵਾਸ ਹੋ ਜਾਵੇ। ਲੜਕਾ ਵੀ ਨਾਲ ਸੀ, ਲੜਕਾ ਵੀ ਗਵਾਹ ਸੀ। ਜਦੋਂ ਮਹਾਰਾਜ ਜੀ ਵਾਪਸ ਆਏ ਤਾਂ ਉਸ ਦੇ ਪੁੱਤਰ ਨੇ ਦੱਸਿਆ ਕਿ ਇਹ ਫਕੀਰ ਸੱਚ ਕਹਿੰਦਾ ਹੈ, ਵਾਕਈ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਤੇ ਨਿਸ਼ਾਨੀ ਦੇ ਤੌਰ ਤੇ ਮਹਾਰਾਜ ਜੀ ਪ੍ਰਸ਼ਾਦ ਵੀ ਲੈ ਕੇ ਆਏ ਸੀ। ਫਿਰ ਪੀਰ ਦਸਤਗੀਰ ਮੰਨਿਆ ਕਿ ਹਾਂ, ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਇਸ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਖਾਸ ਕਰਕੇ ਆਪਣੀਆਂ ਵਾਰਾਂ ਵਿੱਚ ਕੀਤਾ ਹੈ। ਪੁੱਛਣ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਖਾਸ ਕਰਕੇ ਆਪਣੀ ਵਾਰਾਂ ਵਿੱਚ ਭਾਈ ਸਾਹਿਬ ਜੀ ਨੇ ਇਸ ਦਾ ਜ਼ਿਕਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।